ਸਾਡਾ ਤਾਂ ਉਹੀ ਹੈ ਬਸ, ਭਗਵੰਤ ਮਾਨ ਨੂੰ ਪਾਵਾਂਗੇ ਅਸੀਂ ਤਾਂ।
ਕਿਉਂ?
ਸਾਨੂੰ ਆ ਸਾਰਾ ਦਿਨ ਹੋਰ ਸਾਨੂੰ ਸਹੂਲਤਾਂ ਦਿੰਦਾ ਉਹ, ਸਾਨੂੰ ਕੀ ਮਾੜਾ, ਸਾਨੂੰ ਵਧੀਆ ਲੱਗਦਾ ਉਹ।
ਅੱਛਾ।
ਮੋਦੀ ਤਾਂ ਵੋਟ ਹੀ ਨਹੀਂ ਇੱਥੇ।
ਅੱਛਾ।
ਨਾ।
ਤੇ ਅਕਾਲੀ ਦਲ?
ਅਕਾਲੀ ਦਲ ਵੀ ਖਤਮ ਵਾਂਗੂ ਹੀ ਆ, ਉਹ ਖਤਮ ਹੀ ਆ।
ਕਿਉਂ ਖਤਮ ਕਿਉਂ?
ਵੋਟ ਹੀ ਨਹੀਂ ਅਕਾਲੀ ਦਲ ਦੀ, ਸਾਰੀ ਆਮ ਲੈ ਕੇ। ਪੰਜ ਪੱਚੀ ਸਾਲ ਰਾਜ ਕਰਕੇ ਕੀ ਪ- ਕਰਿਆ ਉਹਨਾਂ ਨੇ? ਕਾਂਗਰਸ ਅਕਾਲੀਆਂ ਨੂੰ ਠੀਕ ਆ, ਅਕਾਲੀ ਦਲ ਜਮੀ ਖਤਮ ਨੇ।
ਅੱਛਾ, ਅਕਾਲੀਆਂ ਨਾਲ ਠੀਕ ਹੈ। ਹੂੰ।
ਇਹਨਾਂ ਨੇ ਕਰਤੇ ਲੀਡਰਾਂ ਨੇ, ਜਦੋਂ ਮੁੜ ਕੇ ਗੇੜੇ ਨਹੀਂ ਮਾਰਦੇ।
ਹੈ। ਅੱਛਾ।
ਧਰਮ ਦੇ ਧਰਮ ਨੂੰ ਤਾਂ ਖਾਈ ਬੈਠੇ ਨੇ ਬਦਲ ਕੇ, ਧਰਮ ਕਿੱਥੇ ਛੱਡਿਆ ਇਹਨਾਂ ਨੇ? ਖਾਦਾ ਗਿਆ ਧਰਮ ਨੂੰ।
ਹੂੰ।
ਪੱਚੀ ਸਾਲ ਰਾਜ ਕੇ ਕੀ ਕਰੇ ਨੇ ਦੱਸ।
ਵਧੀਆ ਸਹੂਲਤਾਂ ਦਿੱਤੀਆਂ ਜੀ, ਪ- ਬਿਜਲੀ ਬੁਜਲੀ ਫ੍ਰੀ ਹੈ, ਘਰ ਵੀ ਚਾਹੀਦਾ ਜੀ।
ਹਾਂ। ਅੱਛਾ।
ਹਾਂ ਜੀ, ਸਹੂਲਤਾਂ ਵੀ ਚਾਹੀਦੀਆਂ, ਦੋਨੇ ਚੀਜ਼ਾਂ ਚਾਹੀਦੀਆਂ।
ਆਹ ਠੱਗ ਵਾਲੇ ਆ ਗਏ ਬਾਦਲ ਵਰਗੇ।
ਕਿਹੜੇ ਠੱਗ ਸੀ?
ਅੱਗਾ ਅੱਗਾ ਫੈਕਟਰੀ ਖਾ ਕੇ ਸਾਰਾ ਕੁਝ ਹੀ ਖਾ ਗਏ।
ਕਿਉਂ ਹੈ ਜੀ? ਹੈ ਜੀ।
ਹੁਣ ਤੈਨੂੰ ਮੈਂ ਦੱਸਾਂ, ਪਹਿਲਾਂ ਤਾਂ ਸਾਨੂੰ ਐ ਨਹੀਂ ਪਤਾ ਵੀ ਐਮਪੀ ਤਾਂ ਜੇ ਐਮਐਲਏ ਕਿੰਨੀ ਰੁਪਏ। ਹੁਣ ਕਿੱਧਰ ਗਈ ਵੇ? ਘਟ ਗਈ, ਇਹਦਾ ਖੰਭਾ ਟੱਕੇ ਜੀ, ਤਾਰ ਪਤਲੀ ਹੈ ਜੀ, ਹੁਣ ਕਿਤੇ ਬਿਜਲੀ ਨਹੀਂ ਉੱਡੀ।
ਲੋਕ ਸਭਾ ਚੋਣਾਂ ਨੇ, ਲੋਕਾਂ ਤੋਂ ਜਾਣਾਂਗੇ ਲੋਕਤੰਤਰ ਦੇ ਵਿੱਚ ਲੋਕ ਲੋਕ ਹੀ ਸਰਕਾਰ ਬਣਾਉਂਦੇ ਨੇ, ਤਾਂ ਇਸ ਵਾਰ ਕਿਹੜੀ ਪਾਰਟੀ ਨੂੰ ਵਧੀਆ ਸਮਝ ਰਹੇ ਨੇ ਤੇ ਕਿਹੜੀ ਪਾਰਟੀ ਨੇ ਪੰਜਾਬ ਦੇ ਮੁੱਦਿਆਂ ਦੀ ਗੱਲ ਕੀਤੀ। ਜਦੋਂ ਗੱਲ ਆਉਂਦੀ ਹੈ ਮੈਂਬਰ ਪਾਰਲੀਮੈਂਟ ਦੀ, ਤਾਂ ਦੇਸ਼ ਦੇ ਵਿੱਚ ਪੰਜਾਬ ਦੇ ਮੁੱਦਿਆਂ ਦੀ ਗੱਲ ਪਾਰਲੀਮੈਂਟ 'ਚ ਕੌਣ ਕਰਦਾ ਹੈ? ਇਸ ਵਾਰ ਉਮੀਦਵਾਰਾਂ ਤੋਂ ਕੀ ਜਿਹੜੀਆਂ ਉਮੀਦਾਂ ਲਾਈਆਂ ਨੇ, ਉਹ ਸਾਰੀ ਗੱਲਬਾਤ ਕਰਦੇ ਹਾਂ। ਮਾਨਸਾ ਦੇ ਪਿੰਡ ਬੁਰਜ ਹਰੀ ਕੇ ਬੈਠੇ ਆ, ਬਜ਼ੁਰਗ ਬੈਠੇ ਨੇ, ਤਾਸ਼ ਖੇਡੀ ਜਾਂਦੇ ਸੀ, ਗੱਲਬਾਤ ਕਰਦੇ ਹਾਂ ਕਿਉਂਕਿ ਇਹਨਾਂ ਸੱਥਾਂ ਦੇ ਵਿੱਚੋਂ ਹੀ ਉਹ ਚਰਚਾਵਾਂ ਹੁੰਦੀਆਂ ਨੇ ਜਿਨ੍ਹਾਂ ਦੇ ਕਰਕੇ ਸਰਕਾਰ ਬਣਦੀ ਹੈ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਜ਼ੁਰਗੋ, ਚੋਣਾਂ ਸ਼ੁਰੂ, ਪ੍ਰਚਾਰ ਹੋ ਗਿਆ, ਤੇ ਕਿਵੇਂ ਦੇਖਦੇ ਹੋ?
ਸਾਡਾ ਤਾਂ ਉਹੀ ਹੈ ਬਸ, ਭਗਵੰਤ ਮਾਨ ਨੂੰ ਪਾਵਾਂਗੇ ਅਸੀਂ ਤਾਂ।
ਕਿਉਂ ਭਗਵੰਤ ਮਾਨ ਕਿਉਂ?
ਹਾਂ, ਸਾਡੇ ਵਧੀਆ ਕੰਮ ਕਰਦਾ ਜੱਟਾਂ ਦੇ ਉਹ।
ਹੈ ਜੀ।
ਬਿਜਲੀ ਸਾਨੂੰ ਆ ਸਾਰਾ ਦਿਨ ਹੋਰ ਸਾਨੂੰ ਸਹੂਲਤਾਂ ਦਿੰਦਾ ਉਹ, ਸਾਨੂੰ ਕੀ ਮਾੜਾ, ਸਾਨੂੰ ਵਧੀਆ ਲੱਗਦਾ ਉਹ।
ਅੱਛਾ। ਅੱਛਾ, ਹੋਰ ਪਾਰਟੀਆਂ?
ਕਿਸੇ ਨੂੰ ਨਹੀਂ ਪਾਉਂਦੇ ਹੋਰ, ਨਾ ਮੋਦੀ ਤਾਂ ਵੋਟ ਹੀ ਨਹੀਂ ਇੱਥੇ।
ਅੱਛਾ।
ਨਾ।
ਤੇ ਅਕਾਲੀ ਦਲ?
ਅਕਾਲੀ ਦਲ ਵੀ ਖਤਮ ਵਾਂਗੂ ਹੀ ਆ, ਉਹ ਖਤਮ ਹੀ ਆ।
ਕਿਉਂ ਖਤਮ ਕਿਉਂ?
ਵੋਟ ਹੀ ਨਹੀਂ ਅਕਾਲੀ ਦਲ ਦੀ, ਸਾਰੀ ਆਮ ਲੈ ਗਈ।
ਕਿਉਂ ਨਹੀਂ? ਉਹ ਕਹਿੰਦੇ ਵੀ ਪੰਜਾਬ
ਜਿਹੜੀ ਅਕਾਲੀ ਦਲ ਦੀ ਵੋਟ ਸੀ ਸਾਰੀ ਆਮ ਲੈ ਗਈ ਉਹ।
ਉਹ ਕਹਿੰਦੇ ਵੀ ਪੰਜਾਬ ਤਾਂ ਲੁੱਟ ਲਿਆ ਭਗਵੰਤ ਮਾਨ ਨੇ।
ਅੱਗੇ ਪੰਜ ਪੱਚੀ ਸਾਲ ਰਾਜ ਕਰਕੇ ਕੀ ਪ- ਕਰਿਆ ਉਹਨਾਂ ਨੇ?
ਹੂੰ।
ਉਦੋਂ ਵੀ ਲੁੱਟਿਆ ਹੀ ਆ ਪੰਜਾਬ, ਹੁਣ ਅੱਛਾ ਬਚਾ ਦੇਣਗੇ ਪੰਜਾਬ ਨੂੰ ਇਹ?
ਹੂੰ।
ਪੱਚੀ ਸਾਲ ਰਾਜ ਕਰਕੇ ਉਹ ਤਾਂ ਪੰਜਾਬ ਬਚਾਇਆ ਨਾ।
ਤੇ ਅ, ਕਾਂਗਰਸ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ?
ਕਾਂਗਰਸ ਅਕਾਲੀਆਂ ਨੂੰ ਠੀਕ ਆ, ਅਕਾਲੀ ਦਲ ਜਮੀ ਖਤਮ ਨੇ।
ਅੱਛਾ, ਅਕਾਲੀਆਂ ਨਾਲ ਠੀਕ ਹੈ। ਹੂੰ। ਜੀਤ ਮਹਿੰਦਰ ਸਿੱਧੂ ਆਇਆ ਮਿਲਣ?
ਆਇਆ ਨਹੀਂ ਹਾਲੇ ਤੱਕ।
ਹਾਲੇ ਤੱਕ ਨਹੀਂ ਆਇਆ। ਤੇ ਕਿਵੇਂ ਲੱਗਦਾ ਫਿਰ ਉਹ?
ਬਸ ਇਹਨਾਂ ਦੋਵਾਂ ਚੋਂ ਕੋਈ ਲੈ ਜੇ, ਆਮ ਤੇ ਇਹਨਾਂ ਚੋਂ ਕਾਂਗਰਸ ਦੀ ਟੱਕਰ ਆ, ਅੱਵਲ ਤਾਂ ਆਮ ਹੀ ਲੈ ਕੇ ਜਾਊ ਇੱਥੇ।
ਕਿੰਨਾ ਚੋਂ? ਅੱਛਾ।
ਆ ਬੰਦਾ ਵਧੀਆ ਉਹ।
ਬੀਬਾ ਪੰਜ ਸਾਲ ਰਹੇ, ਆਏ ਕਦੇ?
ਨਾ, ਕਿਤੇ ਵੀ ਨਹੀਂ ਆਏ।
ਕਦੇ ਵੀ ਨਹੀਂ ਆਏ?
ਨਾ।
ਅੱਛਾ।
ਉਹ ਵੋਟਾਂ ਵੇਲੇ ਆਉਂਦੇ ਨੇ, ਵੋਟਾਂ ਵੇਲੇ ਆਉਣਗੇ ਹੁਣ।
ਹੈ। ਲੋਕ ਸਿਆਣੇ ਹੋਏ ਆ?
ਹੁਣ ਪੂਰੇ ਵਾਹ ਤੇਰੇ ਪੂਰੇ ਸਿਆਣੇ ਹੋਏ ਲੋਕ।
ਅੱਛਾ, ਕਿਵੇਂ ਸਿਆਣੇ ਕਿਵੇਂ ਹੋ ਗਏ? ਕਿ ਇਹਨਾਂ ਨਹੀਂ ਕਰਤੇ?
ਇਹਨਾਂ ਨੇ ਕਰਤੇ ਲੀਡਰਾਂ ਨੇ, ਜਦੋਂ ਮੁੜ ਕੇ ਗੇੜੇ ਨਹੀਂ ਮਾਰਦੇ।
ਹੈ। ਅੱਛਾ, ਇਹਨਾਂ ਨਹੀਂ ਸਿਆਣੇ ਕਰਤੇ।
ਕਰਤੇ, ਹਾਂ, ਇਹਨਾਂ ਨੇ ਆਪ ਹੀ ਕਰਤੇ।
ਅੱਛਾ।
ਹਾਂ
ਪਹਿਲਾਂ ਬੜੀਆਂ ਉਮੀਦਾਂ ਲਾਉਂਦੇ ਹਨਾ ਲੀਡਰਾਂ ਤੋਂ।
ਹਾਂ, ਉਹ ਫਿਰ ਅੱਗੇ ਉਹ ਸੀ ਨਾ, ਆ ਬੁੜੇ ਠੇਰੇ ਸੀ ਵਿਚਾਰੇ, ਪੰਥ ਆ ਜੀ, ਪੰਥ ਮਗਰ ਪਾਈ ਜਾਂਦੇ ਇਹ ਵਿਚਾਰੇ, ਕੋਈ ਮੁੱਦੇ ਨਹੀਂ ਦੇਖਦਾ, ਕੋਈ ਲੈਣਾ ਦੇਣਾ ਨਹੀਂ ਜੀ।
ਹੂੰ। ਹੂੰ। ਅੱਛਾ। ਹੂੰ।
ਪੰਥ ਆ ਜੀ, ਪੰਥ ਨੂੰ ਪਾਵਾਂਗੇ ਬਸ।
ਅੱਛਾ।
ਹਾਂ, ਹੁਣ ਨਹੀਂ, ਨਾ ਨਾ ਨਾ, ਹੁਣ ਤਾਂ ਕੋਈ ਨਹੀਂ ਲੱਗਦਾ।
ਤੇ ਹੁਣ ਤਾਂ ਨਹੀਂ ਮਗਰ ਲੱਗਦੇ? ਧਰਮ ਦੇ ਨਾਂ ਤੇ ਰਾਜਨੀਤੀ ਸਹੀ ਹੈ?
ਧਰਮ ਦੇ ਧਰਮ ਤੋਂ ਖਾਈ ਬੈਠੇ ਨੇ ਬਦਲ ਕੇ। ਧਰਮ ਕਿੱਥੇ ਛੱਡਿਆ ਇਹਨਾਂ ਨੇ? ਖਾ ਤਾਂ ਗਏ ਧਰਮ ਨੂੰ।
ਹੂੰ
ਪੱਚੀ ਸਾਲ ਰਾਜ ਕੇ ਕੀ ਕਰੇ ਨੇ ਦੱਸ? ਪੰਥ ਨੂੰ ਤਾਂ ਉਹੀ ਖਾ ਗਏ ਇਹ।
ਮੋਦੀ ਦਾ ਏਜੰਡਾ ਤਾਂ ਨਹੀਂ ਕੰਮ ਕਰਦਾ ਇੱਥੇ?
ਨਾ ਨਾ, ਮੋਦੀ ਦਾ ਸਾਡੇ ਕੋਈ ਵੋਟ ਹੀ ਨਹੀਂ।
ਅੱਛਾ, ਕੀ ਨਾਮ ਹੈ ਜੀ?
ਬਲਵਿੰਦਰ ਸਿੰਘ ਹੈ ਜੀ।
ਬਲਵਿੰਦਰ ਜੀ, ਕਿਵੇਂ ਦੇਖਦੇ ਹੋ ਪ੍ਰਚਾਰ ਚੱਲ ਪਿਆ?
ਹਾਂ, ਵਧੀਆ, ਠੀਕ ਹੈ ਜੀ।
ਅੱਛਾ, ਕਿਹੜੀ ਕਿਉਂ ਕਹੀ ਜਾਂਦੇ ਹੋ ਆਮ ਆਮ, ਮਤਲਬ ਕੀ ਕੀਤਾ ਇਹ ਜਿਹਾ ਉਹਨੇ?
ਹਾਂ, ਆਮ ਆਮ ਆਦਮੀ ਪਾਰਟੀ ਠੀਕ ਹੈ ਜੀ। ਵਧੀਆ ਸਹੂਲਤਾਂ ਦਿੱਤੀਆਂ ਜੀ, ਪ- ਬਿਜਲੀ ਬੁਜਲੀ ਫ੍ਰੀ ਹੈ, ਚੌਵੀ ਘੰਟੇ ਆਉਂਦੀ ਹੈ, ਕੋਈ ਪਾ- ਪਾਣੀ ਦੀ ਕਿੱਲਤ ਨਹੀਂ ਹੈਗੀ, ਹੋਰ ਨਹੀਂ ਕੋਈ ਕਿੱਲਤ।
ਹਾਂ, ਹੂੰ ਹੂੰ ਪਹਿਲਾਂ ਕਦੇ ਨਹੀਂ ਕਿਸੇ ਨੇ ਪੰਜਾਬ ਦੀ ਗੱਲ ਕਰੀ?
ਹਾਂ ਜੀ। ਨਾ, ਪਹਿਲਾਂ ਕੋਈ ਨਹੀਂ, ਲੀਡਰ ਆਉਂਦੇ ਨਹੀਂ ਕੋਈ, ਵੋਟਾਂ ਵੇਲੇ ਆਉਣਗੇ ਜੀ।
ਕਿਉਂ? ਅੱਛਾ, ਹੁਣ ਆਉਂਦੇ ਆ?
ਹਾਂ ਜੀ। ਹੁਣ ਆਏ ਨਹੀਂ ਹਜੇ ਤੱਕ ਤਾਂ ਕੋਈ ਨਹੀਂ ਆਇਆ ਜੀ।
ਹਲੇ ਆ ਪਿੰਡ 'ਚ ਕੋਈ ਵੀ ਨਹੀਂ ਆਇਆ?
ਨਾ, ਕੋਈ ਵੀ ਨਹੀਂ ਆਇਆ ਜੀ ਹਜੇ ਤੱਕ।
ਅੱਛਾ, ਕੋਈ ਵੀ ਲੀਡਰ ਨਹੀਂ ਆਇਆ ਹਜੇ ਤੱਕ।
ਨਾ, ਕੋਈ ਲੀਡਰ ਨਹੀਂ ਆਇਆ ਜੀ।
ਅੱਛਾ ਜੀ, ਤੇ ਜੇ ਆਪਾਂ ਕਰੀਏ ਲੱਖਾ ਸਿਧਾਣਾ ਵੀ ਆ ਗਿਆ ਮੈਦਾਨ 'ਚ।
ਹਾਂ ਜੀ। ਉਹ ਨਾ ਉਹਨੂੰ ਪਾਈਏ ਜੀ।
ਕਿਉਂ? ਉਹ ਤਾਂ ਪੰਜਾਬ ਦੀ ਗੱਲ ਕਰਦਾ ਹੈ।
ਨਾ ਜੀ, ਆਪਾਂ ਨੂੰ ਇੰਨਾ ਹੋਣਾ।
ਅੱਛਾ,
ਹੂੰ।
ਸਹੂਲਤਾਂ ਸਹੂਲਤਾਂ ਚਾਹੀਦੀਆਂ ਜਾਂ ਰੋਜ਼ਗਾਰ?
ਰੋਜ਼ਗਾਰ ਵੀ ਚਾਹੀਦਾ ਜੀ।
ਅੱਛਾ,
ਹਾਂ ਜੀ, ਸਹੂਲਤਾਂ ਵੀ ਚਾਹੀਦੀਆਂ, ਦੋਨੇ ਚੀਜ਼ਾਂ ਚਾਹੀਦੀਆਂ।
ਦੋਨੇ ਚਾਹੀਦੀਆਂ।
ਹਾਂ ਜੀ।
ਬਜ਼ੁਰਗੋ, ਕੀ ਨਾਮ ਹੈ?
ਗੁਰਚਰਨਾ ਜੀ।
ਗੁਰਚਰਨ ਜੀ, ਸਹੂਲਤਾਂ ਚਾਹੀਦੀਆਂ ਕਿ ਰੋਜ਼ਗਾਰ?
ਹਾਂ ਹਾਂ ਜੀ, ਚਾਹੀਦਾ, ਸਭ ਕੁਝ ਹੀ ਚਾਹੀਦਾ।
ਸਭ ਕੁਝ ਚਾਹੀਦਾ।
ਹਾਂ।
ਤੇ ਪਹਿਲਾਂ ਮਿਲਿਆ ਨਹੀਂ ਫਿਰ?
ਨਾ, ਮੈਨੂੰ ਕਿੱਥੇ ਮਿਲਿਆ?
ਕਿਉਂ ਕਿਉਂ?
ਆਹ ਠੱਗ ਵਾਲੇ ਆ ਗਏ ਬਾਦਲ ਵਰਗੇ।
ਕਿਹੜੇ ਠੱਗ ਸੀ? ਕਿਉਂ, ਕੀ ਠੱਗ ਲਿਆ ਇਹਨਾਂ ਨੇ?
ਹੋਰ ਇਹ ਸਾਰਾ ਕੁਝ ਹੀ ਖਾ ਗਏ, ਤਾਗਾ ਤਾਗਾ ਫੈਕਟਰੀ ਇਹ ਖਾ ਗਏ, ਸਾਰਾ ਕੁਝ ਹੀ ਖਾ ਗਏ, ਸਾਰਾ ਕੁਝ ਹੀ ਖਾ ਗਏ।
ਹੈ ਜੀ, ਹੈ ਜੀ। ਅੱਛਾ, ਪਹਿਲਾਂ ਪਤਾ ਨਹੀਂ ਲੱਗਿਆ ਫਿਰ?
ਹੋਰ ਮੈਨੂੰ ਕੀ ਪਤਾ ਲੱਗੇ, ਪੰਥ ਮੰਗ ਤੁਰੇ ਫਿਰੇ ਇਹ ਜਿਹੇ ਬੁੜੇ।
ਅੱਛਾ ਅੱਛਾ, ਹੁਣ ਹੁਣ ਫਿਰ ਕਿਉਂ ਹੁਣ ਪੰਥ ਨਹੀਂ ਸਮਝਦੇ?
ਪੰਥ ਨੂੰ ਪਾਵਾਂਗੇ ਕਹਦੇ ਕਰਨ। ਹੁਣ ਨਹੀਂ ਪਾਉਂਦੇ, ਹੁਣ ਸਿਆਣੇ ਹੋ ਗਏ ਲੋਕ। ਨਾ, ਹੁਣ ਪੜ੍ਹ ਲਿਖ ਕੇ ਫਰਕ ਪੈ ਗਿਆ ਜੀ, ਪੜ੍ਹ ਲਿਖ ਕੇ ਫਰਕ ਪੈ ਗਿਆ,
ਹਾਂਜੀ, ਅੱਛਾ, ਪੜ੍ਹ ਲਿਖ ਕੇ ਹੁਣ ਸਿਆਣੇ ਹੋ ਗਏ।
ਸਿਆਣੇ ਹੋ ਗਏ।
ਅੱਛਾ, ਇੱਥੇ ਚਰਚਾਵਾਂ ਜੇ ਆਪਾਂ ਗੱਲ ਕਰੀਏ ਵੀ ਮੇਨ ਮੁੱਦੇ ਕੀ ਨੇ ਪੰਜਾਬ ਦੇ, ਵੀ ਕੀ ਚਾਹੀਦਾ ਲੋਕਾਂ ਨੂੰ, ਕੀ ਚਾਹੀਦਾ ਹੁੰਦਾ?
ਕਹਿ ਸਕਦਾ ਹੁਣ ਲੋਕ ਸੌਖੇ ਹੋਣੇ ਚਾਹੀਦੇ, ਹੋਰ ਕੀ ਚਾਹੀਦਾ?
ਸੌਖੇ ਹੋਣੇ ਚਾਹੀਦੇ।
ਹਾਂ।
ਅੱਛਾ, ਜੇ ਆਪਾਂ ਗੱਲ ਕਰਦੇ ਹਾਂ ਪੰਜਾਬ ਦੇ ਵਿੱਚ ਦਿਨ ਦਿਹਾੜੇ ਕਾ, ਹੈ ਜੀ,
ਨਾ, ਕੋਈ ਨਹੀਂ ਕੀਤਾ, ਕੋਈ ਨਹੀਂ ਕੀਤਾ, ਨਾ ਤਾਂ ਹੋ ਲਿਆ।
ਹਨਾ ਵੀ ਇਹ ਕੰਮ ਨਹੀਂ ਚਾਹੀਦਾ ਸੀ ਵੀ ਸਹੀ ਕਰਨਾ,
ਹਾਂ, ਇਹ ਰੋਕਣਾ ਚਾਹੀਦਾ ਇਹਨਾਂ ਨੂੰ।
ਹਨਾ?
ਹਾਂ, ਚਾਹੀਦਾ ਚਾਹੀਦਾ
ਤੇ ਹੁਣ ਤੱਕ ਕਿਹੜੀ ਸਰਕਾਰ ਦੇ ਵਿੱਚ ਸਭ ਤੋਂ ਵੱਧ ਜਿਹੜੇ ਦਿਨ ਦਿਹਾੜੇ ਆ ਇਸ ਤਰੀਕੇ ਨਾਲ ਕਤਲ ਹੋਏ?
ਇਹਦਾ ਉਹ ਪਹਿਲਾਂ ਵੀ ਹੋਈ ਜਾਂਦਾ ਜੀ।
ਅੱਛਾ, ਪਹਿਲਾਂ ਦੇ।
ਹਾਂ।
ਹੈ ਜੀ, ਬਾਦਲ ਦੀ।
ਬਾਦਲ ਦੀ ਸਰਕਾਰ।
ਬਜ਼ੁਰਗੋ, ਕੀ ਨਾਮ ਹੈ ਜੀ?
ਠੀਕ ਹੈ ਜੀ, ਬਸ ਠੀਕ ਹੈ।
ਹੈ ਜੀ, ਕੀ ਨਾਮ ਹੈ ਜੀ?
ਮੰਤ ਸਿੰਘ ਹੈ।
ਬੰਤ ਸਿੰਘ ਜੀ, ਚੋਣਾਂ ਦਾ ਪ੍ਰਚਾਰ ਚੱਲ ਪਿਆ, ਆਇਆ ਕੋਈ ਹਾਲ ਤੱਕ?
ਅਸੀਂ ਤੇ ਕੋਈ ਨਹੀਂ ਦੇਖਿਆ, ਕੋਈ ਦੇਖੇ ਨਹੀਂ ਤੇ ਆਇਆ।
ਕਿਉਂ? ਅੱਛਾ, ਤੇ ਕਿਤੇ ਭਰੋਸਾ ਕਰਦੇ ਹੋ ਫਿਰ, ਉਮੀਦਾਂ ਕਿਹਤੋਂ ਲਾਉਂਗੇ?
ਹਾਂ, ਮਰੀਜ਼ਾਂ ਤਾਂ ਠੀਕ ਨੇ ਸਾਰੇ ਸਾਡੇ।
ਉਮੀਦ ਕਿਹਤੋਂ ਲਾਉਂਗੇ ਵੀ ਕਿਹੜਾ ਪੰਜਾਬ ਦੇ ਭਲੇ ਦੀ ਗੱਲ ਕਰੂ?
ਮਰੀਜ਼ ਤਾਂ ਇਹੀ ਕੰਮ ਤਾਂ ਚੰਗਾ ਕਰਦਾ ਰਿਹਾ ਵੀ ਸਾਡਾ ਤਾਂ ਇਹ ਭਗਵੰਤ ਮਾਨ।
ਕੌਣ? ਕਿਉਂ, ਕਿਹੜੀ ਗੱਲੋਂ?
ਸਾਰੇ ਕੰਮਾਂ 'ਚ ਸਾਨੂੰ ਚੰਗਾ ਲੱਗਦਾ ਇਹ, ਸਾਰੇ ਕੰਮਾਂ 'ਚ ਚੰਗਾ ਲੱਗਦਾ ਇਹ ਜੇ ਤਾਂ।
ਹੈਂ, ਬੁੜੀਆਂ ਨੂੰ ਹਜ਼ਾਰ ਰੁਪਏ ਨਹੀਂ ਦਿੱਤਾ ਹਾਲੇ ਤੱਕ।
ਹਾਂ, ਨਾ ਕੋਈ ਹਜ਼ਾਰ ਦੀ ਸਾਨੂੰ ਲੋੜ ਨਹੀਂ ਦੀ, ਕੋਈ ਹਜ਼ਾਰ ਦੀ ਲੋੜ ਨਹੀਂ।
ਹੈਂ, ਘਰੇ ਲੜਾਈ ਨਹੀਂ ਹੁੰਦੀ ਵੀ ਹਜ਼ਾਰ ਤਾਂ ਦਿੱਤਾ ਨਹੀਂ ਤੁਸੀਂ ਕਿਸੇ ਨੂੰ, ਭਗਵੰਤ ਮਾਨ ਨੂੰ ਪਾਉਣੀ ਹੈ?
ਨਾ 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 ਨਾ, ਲੜਾਈ ਕੋਈ ਨਹੀਂ ਹੁੰਦੀ, ਨਾ ਕੋਈ ਲੜਾਈ ਨਹੀਂ ਹੁੰਦੀ।
ਹੈਂ, ਅੱਛਾ, ਵੀ ਸਰ ਜੂਗਾ।
ਹਾਂ,
ਅੱਛਾ, ਹੋਰ ਪਾਰਟੀਆਂ ਦੀ ਗੱਲ ਕਰੀਏ,
ਹੋਰ ਪਾਰਟੀਆਂ ਤਾਂ ਦੇਖੀ ਜਾਂਦੇ ਸਾਰਿਆਂ ਨੂੰ।
ਕਾਂਗਰਸ?
ਕੋਈ ਨਹੀਂ ਅਜੇ ਤੇ ਹਿਸਾਬ ਚ ਆਇਆ ਹੁੰਦਾ ਨਹੀਂ ਤਾਂ।
ਅ- ਅ- ਅਕਾਲੀ ਦਲ
ਕਾਂਗਰਸ ਦੀ ਜਾਰੀ, ਅਕਾਲੀ ਦਾ ਉਦੋਂ ਹੀ ਕੱਢਿਆ ਹੋਇਆ ਤਾਂ।
ਹੈ।
ਮੈਂ ਕਾਂਗਰਸ ਦਾ ਉਹ ਰਾਜਾ ਜਿੱਤ ਕੇ ਲੈ ਗਏ, ਸਾਰਾ ਕੁਝ ਦੇ ਲਾ- ਕਰਤਾ ਕੰਮ ਨੇ।
ਅੱਛਾ, ਤੇ ਅਕਾਲੀ ਦਲ ਜੀ?
ਅਕਾਲੀ ਦਲ ਵੀ ਹੋਇਆ ਖੜਾ ਪੋਲਾ ਹੁਣ।
ਤੇ ਭਾਜਪਾ?
ਭਾਜਪਾ ਦਾ ਸਾਨੂੰ ਜਮੀ ਕਰਿਆ ਪਿਆ ਕੰਮ।
ਹੈ?
ਭਾਜਪਾ ਦਾ ਜਮੀ ਕਰਿਆ ਪਿਆ।
ਅੱਛਾ, ਬਜ਼ੁਰਗੋ, ਕੀ ਨਾਮ ਹੈ?
ਸਾਧੂ ਸਿੰਘ।
ਅੱਛਾ, ਕਿਵੇਂ ਦੇਖਦੇ ਹੋ ਫਿਰ ਪ੍ਰਚਾਰ ਚੱਲ ਪਿਆ, ਤੁਸੀਂ ਤਾਂ ਇੰਨੀਆਂ ਇੰਨੇ ਐਮਪੀ, ਇੰਨੇ ਐਮਐਲਏ ਬਣਾਤੇ ਵੋਟ ਪਾ ਕੇ ਆਪਦੇ ਹੱਥੀ, ਤੇ ਕਿਹੜਾ ਵਧੀਆ ਲੱਗਿਆ ਹੁਣ ਤੱਕ?
ਹੁਣ ਤੈਨੂੰ ਮੈਂ ਦੱਸਾਂ, ਪਹਿਲਾਂ ਤਾਂ ਸਾਨੂੰ ਐ ਨਹੀਂ ਪਤਾ ਵੀ ਐਮਪੀ ਤਾਂ ਜੇ ਐਮਐਲਏ ਕਿੰਨੇ ਰੁਪਏ ਖਾਂਦੇ।
ਹੂੰ।
ਹੁਣ ਸਾਨੂੰ ਪਤਾ ਲੱਗ ਗਿਆ ਵੀ ਫਲਾਨਾ ਕਿੰਨੇ ਖਾਂਦਾ, ਫਲਾਨਾ ਕਿੰਨੇ ਖਾਂਦਾ। ਭਗਵੰਤ ਨੇ ਨੰਗੇ ਕਰਤੇ, ਆਪਦਾ ਬੰਦਾ ਵੀ ਉਹਨੇ ਤਾਂ ਅੰਦਰ ਅੜਾਤਾ।
ਅੱਛਾ। ਅੱਛਾ।
ਤੇ ਅਜੇ ਸਭ ਉਹਨੂੰ ਮਾੜਾ ਮੰਨਦੇ ਆ। ਸਾਡੇ ਉਹ ਖੜੇ ਨੇ ਜਨਰੇਟਰ ਅੰਦਰ ਲਾਏ, ਕੋਈ ਨਹੀਂ ਚਲਾਇਆ।
ਹੂੰ।
ਸਾਰੀਆਂ ਮ- ਮ- ਆਪਣੀਆਂ ਫਸਲਾਂ ਸ- ਨਹਿਰ ਦੇ ਪਾਣੀ 'ਤੇ ਪੱਕਦੀਆਂ, ਬਿਜਲੀ ਦੇ ਪਾਣੀ 'ਤੇ ਪੱਕਦੀਆਂ।
ਹੂੰ।
ਉਹੀ ਤਾਰਾਂ ਨੇ, ਉਹੀ ਖੰਭੇ ਨੇ।
ਹੂੰ।
ਹੁਣ ਕਿੱਧਰ ਗਈ ਵੇ? ਘਟ ਗਈ। ਇਹਦਾ ਖੰਭਾ ਟੱਕੇ ਜੀ, ਤਾਰ ਪਤਲੀ ਹੈ ਜੀ, ਹੁਣ ਕਿਤੇ ਬਿਜਲੀ ਨਹੀਂ ਉੱਡੀ।
ਅੱਛਾ ਬਜ਼ੁਰਗੋ,
ਜਿੱਦੇ ਦੇ ਸਾਰੀ ਉਮਰ ਦੇ ਨੂੰ ਹੁਣ ਪਾਰਟੀ ਵਧੀਆ ਆ ਗਈ।
ਹੂੰ, ਕਿਹੜੀ?
ਭਗਵੰਤ ਮਾਨ।
ਨਹੀਂ, ਤੁਸੀਂ ਦਿੱਲੀ ਗਏ ਸੀ ਬਾਰਡਰ ਤੇ?
ਹਾਂ।
ਤੇ ਫਿਰ ਉਹ ਉਹਦੀ ਜ਼ਿੰਮੇਵਾਰ ਕੌਣ ਸਮਝਦੇ ਹੋ, ਧਰਨਾ ਜਿਹੜਾ ਲੱਗਿਆ ਸੀ? ਕਿਹੜੀ ਪਾਰਟੀ?
ਭਗਵੰਤ ਭਗਵੰਤ ਮਾਨ ਨੇ।
ਭਗਵੰਤ ਮਾਨ ਕਰਕੇ?
ਹਾਂ, ਉਹਨੇ ਜ਼ਿੰਮੇਵਾਰੀ ਲਈ ਹੈ, ਕੇਜਰੀਵਾਲ ਨੇ ਲਈ ਹੈ।
ਅੱਛਾ ਅੱਛਾ। ਬਜ਼ੁਰਗਾਂ ਦੀ ਰਾਏ ਤੁਸੀਂ ਵੀ ਸੁਣੀ ਹੈ ਵੀ ਪਿੰਡਾਂ ਦੇ ਲੋਕ ਕੀ ਕਹਿੰਦੇ ਨੇ, ਕਿਹੜੀ ਪਾਰਟੀ ਨੂੰ ਚੰਗਾ ਸਮਝਦੇ ਆ, ਕਿਹੜੀ ਦੇ ਕੰਮ ਜਿਹੜੇ ਆ ਉਹ ਗਲਤ ਲੱਗਦੇ ਆ। ਤਾਂ ਸਾਰੀਆਂ ਗੱਲਾਂ ਤੁਸੀਂ ਵੀ ਸੁਣੀਆਂ ਨੇ। ਇਸੇ ਤਰ੍ਹਾਂ ਲੋਕਾਂ ਦੀ ਰਾਏ ਤੁਹਾਡੇ ਸਾਹਮਣੇ ਰੱਖਦੇ ਆ। ਕਮੈਂਟਾਂ 'ਚ ਆਪਣੀ ਰਾਏ ਕਰਿਓ ਸਾਂਝੀ। ਮਿਲਦੇ ਆ ਇੱਕ ਨਵੀਂ ਸਾਤੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।